ਹੈਲੋ ਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅੱਜ ਤਰੀਕ ਹੈਗੀ ਆ 10 ਜਨਵਰੀ 2021, ਦਿਨ ਐਤਵਾਰ। ਅੱਜ ਆਪਾਂ ਦੋਨੇ ਭੈਣਾਂ ਆਈਆਂ ਹੋਈਆਂ ਪਥਵਾੜੇ ਦੇ ਵਿੱਚ। ਅੱਜ ਮੈਨੂੰ ਵੀ ਛੁੱਟੀ ਸੀਗੀ, ਤਾਂ ਕਰਕੇ ਮੈਂ ਇਹਦੇ ਨਾਲ ਆ ਗਈ ਪਥਵਾੜੇ 'ਚ। ਅੱਜ ਆਪਾਂ ਤੁਹਾਨੂੰ ਆਪਣੇ ਪਥਵਾੜੇ ਦੀ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਠੰਡ ਬਹੁਤ ਜ਼ਿਆਦਾ ਪੈ ਰਹੀ ਆ ਤੇ ਅੱਜ ਸਵੇਰ ਦੀ ਧੁੰਦ ਵੀ ਮੀਂਹ ਵਾਂਗੂ ਗਿਰ ਰਹੀ ਆ। ਅਸੀਂ ਕਿੰਨੇ ਦਿਨ ਦੇ ਇਹਨੂੰ ਕਹਿੰਦੇ ਆ ਸੰਦੀਪ ਨੂੰ ਕਿ ਤੂੰ ਹਟ ਜਾ ਪਾਥੀਆਂ ਪੱਥਣ ਤੇ, ਠੰਡ ਬਹੁਤ ਆ, ਪਰ ਇਹ ਕਿੱਥੇ ਸੁਣਦੀ ਆ, ਕਹਿੰਦੀ ਪਥਵਾੜਾ ਭਰਨਾ। ਆ ਹੁਣ ਇਹਨੇ ਪਥਵਾੜਾ ਭਰ ਲਿਆ, ਪਾਥੀਆਂ ਸੁੱਕ ਨਹੀਂ ਰਹੀਆਂ। ਅੱਜ ਬਸ ਪਾਥੀਆਂ ਬੰਦ ਕਰ ਦੇਣੀਆਂ ਨੇ ਇਹਨੇ ਪੱਥਣੀਆਂ। ਜੇਕਰ ਤੁਸੀਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਕਰ ਲਿਓ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ ਸਾਡੀ ਵੀਡੀਓ। ਤੁਸੀਂ ਵੀ ਕਰੋ ਪਥਵਾੜੇ ਦੀ ਸੈਰ। ਆਪਾਂ ਅੱਜ ਇਕੱਲੇ ਪਾਥੀਆਂ ਪਥਵਾੜੇ ਦੀ ਉਹ ਵੀਡੀਓ ਬਣਾਈ ਹੈ ਛੋਟੀ ਜਿਹੀ ਇੱਕ। ਤਕਰੀਬਨ 11:30 ਵਜੇ ਦਾ ਟਾਈਮ ਆ। ਘਰ ਦੇ ਕੰਮ ਨਿਬੇੜ ਕੇ ਆਪਾਂ ਇੱਧਰ ਨੂੰ ਆ ਗਏ ਪਥਵਾੜੇ ਵੱਲ ਨੂੰ। ਦਸਤਾਨੇ ਪਾ ਕੇ ਪਾਥੀਆਂ ਪੱਥਦੀ ਆ ਇਹ, ਕਿਉਂਕਿ ਕਹਿੰਦੀ ਫਿਰ ਹੱਥ ਧੋਣੇ ਬਹੁਤ ਔਖੇ ਹੋ ਜਾਂਦੇ ਨੇ, ਗੋਹਾ ਫਸ ਜਾਂਦਾ ਨਹੁੰਆਂ ਦੇ ਵਿੱਚ। ਇਹ ਵੀ ਸੌਖਾ ਹੈ, ਵਧੀਆ ਦਸਤਾਨੇ ਨਾਲ ਗੋਹਾ ਪੱਥਣਾ ਵੀ। ਜੇਕਰ ਤੁਸੀਂ ਵੀ ਪੱਥਦੇ ਹੋ ਗੋਹਾ ਤਾਂ ਦਸਤਾਨੇ ਨਾਲ ਪੱਥ ਲਿਆ ਕਰੋ, ਵਧੀਆ ਇਹ, ਬਹੁਤੇ ਮਹਿੰਗੇ ਨਹੀਂ ਪੈਂਦੇ ਹੈਗੇ। ਹੁਣ ਦੇਖੋ ਆਪਣਾ ਪਥਵਾੜਾ ਵੀ ਭਰ ਗਿਆ, ਹੁਣ ਸੁੱਕੇ ਤੇ ਮਹੀਨਾ ਕੁ ਬਾਅਦ ਫਿਰ ਆਪਾਂ ਫੇਰ ਦੁਬਾਰਾ ਪੱਥਣ ਲੱਗਾਂਗੇ, ਜੇ ਇਹ ਸੁੱਕ ਜਾਣਗੀਆਂ ਪਾਥੀਆਂ ਜਦ ਤੱਕ, ਨਾਲੇ ਧੁੱਪ ਨਿਕਲਣ ਲੱਗ ਜੂਗੀ। ਆਹ ਆਪਣਾ ਗੁਹਾਰਾ ਖੜਾ ਪਾਥੀਆਂ ਦਾ, ਸਾਡੇ ਵੱਲ ਇਹਨੂੰ ਗੁਹਾਰਾ ਕਹਿੰਦੇ ਨੇ, ਬਾਕੀ ਆਪਣੀ ਆਪਣੀ ਬੋਲੀ ਹੈ ਸਭ ਦੀ। ਆਪਣੇ ਅੰਦਰ ਥੋੜ੍ਹੀਆਂ ਜਿਹੀਆਂ ਕੁ ਪਾਥੀਆਂ ਰਹਿ ਗਈਆਂ, ਆਪਾਂ ਥੋੜ੍ਹੇ ਦਿਨ ਤੱਕ ਉਹਨੂੰ ਗੁਹਾਰੇ ਨੂੰ ਵਾਢਾ ਲਾਵਾਂਗੇ ਪਾਥੀਆਂ ਕੱਢਣ ਨੂੰ। ਸੰਦੀਪ ਹੁਣ ਭੰਨ ਰਹੀ ਹੈ ਪਾਥੀਆਂ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ। ਚਲੋ ਜੀ, ਅੱਜ ਦੀ ਵੀਡੀਓ the and ਕਰਦੇ ਹਾਂ ਇੱਥੇ ਹੀ, ਮਿਲਾਂਗੇ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।